ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੀ ਪਲੱਸ 2 ਬੋਰਡ ਦੀ ਪ੍ਰੀਖਿਆ ਸ਼ੁਰੂ ਹੋਣ ਜਾ ਰਹੀ ਹੈ। ਤੁਸੀਂ ਮਿਹਨਤ ਵੀ ਕਰ ਰਹੇ ਹੋ ਤੇ ਤੁਸੀਂ ਸ਼ਾਨਦਾਰ ਤਰੀਕੇ ਨਾਲ ਕਾਮਯਾਬ ਵੀ ਹੋਵੋਗੇ, ਅਜਿਹੀ ਸਾਨੂੰ ਸਾਰਿਆਂ ਨੂੰ ਉਮੀਦ ਹੈ। ਮੈਂ ਰਾਜਕੁਮਾਰ, Lecturer History, Government Senior Secondary School, ਬੱਲ ਕਲਾਂ, ਅੰਮ੍ਰਿਤਸਰ ਤੋਂ ਤੁਹਾਡੇ ਸਾਰਿਆਂ ਦੇ ਨਾਲ ਇਤਿਹਾਸ ਸੰਬੰਧੀ ਆਪਣਾ ਗੈਸ ਵਰਕ ਜਿਹੜਾ ਹੈ, ਉਹ ਇੱਕ ਸੀਰੀਜ਼ ਦੇ ਵਿੱਚ ਸ਼ੁਰੂ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਤੁਸੀਂ ਇਸ ਦੇ ਅਕੋਰਡਿੰਗਲੀ ਆਪਣੀ ਤਿਆਰੀ ਜਿਹੜੀ ਹੈ ਉਹ ਕਰੋਗੇ, ਜਿਹਦਾ ਕਿ ਤੁਹਾਡੇ ਪ੍ਰੀਖਿਆ ਦੇ ਵਿੱਚ ਵੀ ਤੁਹਾਨੂੰ ਲਾਭ ਹੋਏਗਾ ਤੇ ਨਾਲ ਨਾਲ ਤੁਹਾਡੇ ਗਿਆਨ ਦੇ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਰਹੇਗਾ। ਤੇ ਆਓ ਡਿਸਕਸ ਕਰੀਏ ਅੱਜ ਦਾ ਲੈਸਨ। ਹਾਂ ਤੇ ਪਿਆਰੇ ਵਿਦਿਆਰਥੀਓ, ਤੁਹਾਡੇ ਹਿਸਟਰੀ ਦੇ ਪਾਰਟ B ਜਿਹੜਾ ਹੈ, ਉਸ ਦੇ ਲੈਸਨ ਨੰਬਰ 12 ਦੇ ਇੰਪੋਰਟੈਂਟ ਕੁਐਸਚਨ ਜਿਹੜੇ ਨੇ, ਇੰਪੋਰਟੈਂਟ ਨੋਟਿੰਗ ਜਿਹੜੀ ਹੈ ਤੁਸੀਂ ਲੈਣੀ ਹੈ, ਨੋਟ ਕਰੋ। ਇਹਦੇ ਵਿੱਚੋਂ ਹੀ ਛੋਟੇ ਕੁਐਸਚਨਸ ਜਿਹੜੇ ਨੇ ਉਹ ਬਣਨਗੇ। ਨੰਬਰ 1, ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖ ਬੰਦਈ ਖਾਲਸਾ ਅਤੇ ਤੱਤ ਖਾਲਸਾ ਵਿੱਚ ਵੰਡੇ ਗਏ ਸਨ। ਦੂਸਰੀ ਨੋਟਿੰਗ ਲੈਣੀ ਹੈ, ਅਬਦੁਲ ਸਮਦ ਖਾਂ ਨੂੰ ਨਵਾਬ ਫਰੂਖ ਸਿਆਰ ਨੇ ਰਾਜ ਦੀ ਤਲਵਾਰ ਦੀ ਉਪਾਧੀ ਦਿੱਤੀ ਸੀ। ਨੰਬਰ 3, 1721 ਈਸਵੀ ਵਿੱਚ ਭਾਈ ਮਨੀ ਸਿੰਘ ਜੀ ਨੇ ਤੱਤ ਖਾਲਸਾ ਅਤੇ ਬੰਦਈ ਖਾਲਸਾ ਵਿਚਾਲੇ ਸਮਝੌਤਾ ਕਰਵਾਇਆ ਸੀ। ਨੰਬਰ 4, ਜ਼ਕਰੀਆ ਖਾਂ 1726 ਈਸਵੀ ਵਿੱਚ ਪੰਜਾਬ ਦਾ ਸੂਬੇਦਾਰ ਨਿਯੁਕਤ ਹੋਇਆ ਸੀ। ਨੰਬਰ 5, ਜ਼ਕਰੀਆ ਖਾਨ ਨੇ 1733 ਈਸਵੀ ਵਿੱਚ ਸਿੱਖਾਂ ਨਾਲ ਸਮਝੌਤਾ ਕੀਤਾ ਸੀ। ਨੰਬਰ 6, ਭਾਈ ਤਾਰਾ ਸਿੰਘ ਸਿੱਖਾਂ ਦਾ ਦਲੇਰ ਅਤੇ ਹਰਮਨ ਪਿਆਰਾ ਆਗੂ ਸੀ, ਨੌਸ਼ਹਿਰੇ ਦਾ ਰਹਿਣ ਵਾਲਾ ਸੀ ਅਤੇ ਆਪਣੇ 22 ਸਾਥੀਆਂ ਸਮੇਤ 1726 ਈਸਵੀ ਨੂੰ ਸ਼ਹੀਦ ਹੋਇਆ ਸੀ। ਨੰਬਰ 7, ਭਾਈ ਮੰਨੀ ਸਿੰਘ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂ ਹਰਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਨ ਅਤੇ 1738 ਈਸਵੀ ਨੂੰ ਉਹਨਾਂ ਨੂੰ ਲਾਹੌਰ ਵਿਖੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ, ਸ਼ਹੀਦ ਕੀਤਾ ਗਿਆ ਸੀ। ਨੰਬਰ 8, ਭਾਈ ਤਾਰੂ ਜੀ ਪਿੰਡ ਪੂਹਲਾ ਦੇ ਰਹਿਣ ਵਾਲੇ ਸਨ। 1 ਜੁਲਾਈ 1745 ਈਸਵੀ ਨੂੰ ਉਹਨਾਂ ਦੀ ਖੋਪੜੀ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਨੰਬਰ 9, ਨਾਦਰ ਸ਼ਾਹ ਈਰਾਨ ਦਾ ਬਾਦਸ਼ਾਹ ਸੀ। ਉਸਨੇ 1739 ਈਸਵੀ ਨੂੰ ਭਾਰਤ ਤੇ ਹਮਲਾ ਕੀਤਾ ਸੀ। ਨੰਬਰ 10, ਨਵਾਬ ਕਪੂਰ ਸਿੰਘ ਨੇ 1734 ਈਸਵੀ ਵਿੱਚ ਬੁੱਢਾ ਦਲ ਅਤੇ ਤਰੁਣਾ ਦਲ ਦੀ ਸਥਾਪਨਾ ਕਰਕੇ ਸਿੱਖ ਸ਼ਕਤੀ ਨੂੰ ਸੰਗਠਿਤ ਅਤੇ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਇੰਪੋਰਟੈਂਟ ਪੁਆਇੰਟ ਨੰਬਰ 11 ਹੈ, ਛੋਟਾ ਘੱਲੂਘਾਰਾ 1746 ਈਸਵੀ ਨੂੰ ਕਾਹਨੂੰਵਾਨ ਗੁਰਦਾਸਪੁਰ ਵਿਖੇ ਯਾਹੀਆ ਖਾਨ ਦੇ ਸਮੇਂ ਹੋਇਆ। ਇਸ ਵਿੱਚ 7000 ਸਿੱਖ ਸ਼ਹੀਦ ਹੋਏ ਸਨ। ਨੰਬਰ 12, ਦੀਵਾਨ ਲਖਪਤ ਰਾਏ ਯਾਹੀਆ ਖਾਨ ਦਾ ਸਾਥੀ ਸੀ ਅਤੇ ਮਈ 1746 ਈਸਵੀ ਨੂੰ ਹੋਏ ਇਸ ਘੱਲੂਘਾਰੇ ਦਾ ਦੋਸ਼ੀ ਸੀ। ਨੰਬਰ 13, ਮੀਰ ਮੰਨੂ 1746 ਈਸਵੀ ਤੋਂ ਲੈ ਕੇ 1753, ਯਾਨੀ ਕਿ 7 ਸਾਲ ਤੱਕ ਪੰਜਾਬ ਦਾ ਸੂਬੇਦਾਰ ਰਿਹਾ। ਉਹ ਸਿੱਖਾਂ ਦਾ ਵੱਡਾ ਦੁਸ਼ਮਣ ਅਤੇ ਕਾਤਲ ਸਿੱਧ ਹੋਇਆ। ਨੰਬਰ 14, ਮੀਰ ਮੰਨੂ ਸਿੱਖਾਂ ਦੀ ਛਾਪੇਮਾਰ ਨੀਤੀ ਤੋਂ ਤੰਗ ਸੀ। ਨੰਬਰ 15, ਮੀਰ ਮੰਨੂ ਦਾ ਦੀਵਾਨ ਕੌੜਾ ਮੱਲ ਸਿੱਖਾਂ ਨਾਲ ਹਮਦਰਦੀ ਰੱਖਦਾ ਸੀ। ਸੋ ਪਿਆਰੇ ਵਿਦਿਆਰਥੀਓ, ਇਹ ਹੈ ਤੁਹਾਡਾ ਲੈਸਨ ਨੰਬਰ 12। ਲੈਸਨ ਨੰਬਰ 12 ਦੇ ਵਿੱਚ ਜਿਹੜੇ ਇਹ ਪੁਆਇੰਟਸ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਹਨ, ਉਹ ਪੁਆਇੰਟ ਜਿਹੜੇ ਨੇ ਸ਼ਾਰਟ ਆਨਸਰ ਟਾਈਪ ਕੁਐਸਚਨਸ ਜਿਹੜੇ ਨੇ, ਉਹਨਾਂ ਦੇ ਵਿੱਚੋਂ ਹੀ ਪ੍ਰਸ਼ਨ ਜਿਹੜੇ ਨੇ ਉਹਨਾਂ ਦੀ ਆਉਣ ਦੀ ਸੰਭਾਵਨਾ ਰਹੇਗੀ। ਜੇਕਰ ਅਸੀਂ ਇਹ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਾਂਗੇ ਤੇ ਸਾਡੇ ਲਈ ਪੇਪਰਾਂ ਦੇ ਵਿੱਚ ਉਹ ਕਾਫੀ ਲਾਭਦਾਇਕ ਸਿੱਧ ਹੋਏਗਾ। ਲੈਸਨ ਜਿਹੜਾ ਚੱਲ ਰਿਹਾ ਹੈ, ਉਹ ਹੈ ਅਬਦੁਸ ਸਮਦ ਖਾਨ, ਜ਼ਕਰੀਆ ਖਾਨ ਅਤੇ ਮੀਰ ਮੰਨੂ, ਉਹਨਾਂ ਦੇ ਸਿੱਖਾਂ ਦੇ ਨਾਲ ਸੰਬੰਧ, ਲੈਸਨ ਨੰਬਰ 12, ਤੁਹਾਡੇ History ਦਾ ਪਾਰਟ B। ਸੋ ਆਓ ਹੁਣ ਇਸ ਲੈਸਨ ਦੇ 3-3 ਨੰਬਰ ਵਾਲੇ ਕਿਹੜੇ ਕੁਐਸਚਨ ਜਿਹੜੇ ਨੇ ਉਹਨਾਂ ਦੇ ਆਉਣ ਦੀ ਸੰਭਾਵਨਾ ਹੋ ਸਕਦੀ ਹੈ, ਉਹਦੇ ਬਾਰੇ ਚ ਡਿਸਕਸ ਕਰੀਏ।
ਤੱਤ ਖਾਲਸਾ ਅਤੇ ਬੰਦਈ ਖਾਲਸਾ ਤੇ ਨੋਟ ਲਿਖੋ। ਭਾਈ ਮੰਨੀ ਸਿੰਘ ਜੀ ਦੀ ਸ਼ਹੀਦੀ ਕਿਉਂ ਹੋਈ? ਨਾਦਰ ਸ਼ਾਹ ਅਤੇ ਉਸਦੇ ਪੰਜਾਬ ਦੇ ਹਮਲਿਆਂ ਬਾਰੇ ਜਾਣਕਾਰੀ ਦਿਓ। ਬੁੱਢਾ ਦਲ ਅਤੇ ਤਰਨਾ ਦਲ ਬਾਰੇ ਨੋਟ ਲਿਖੋ। ਛੋਟੇ ਘੱਲੂਘਾਰੇ ਉੱਤੇ ਨੋਟ ਲਿਖੋ। ਮੀਰ ਮੰਨੂ ਦੇ ਸਿੱਖਾਂ ਉੱਤੇ ਕੀਤੇ ਗਏ ਜ਼ੁਲਮਾਂ ਦਾ ਵਰਣਨ ਕਰੋ।
ਸੋ ਇਹ ਸੀ ਅੱਜ ਦਾ ਗੈਸ ਵਰਕ। ਇਸ ਗੈਸ ਵਰਕ ਦੇ ਅਕੋਰਡਿੰਗਲੀ ਪੜ੍ਹਦੇ ਜਾਓ, ਗਿਆਨ ਵਿੱਚ ਵੀ ਵਾਧਾ ਕਰੋ ਤੇ ਪ੍ਰੀਖਿਆ ਵਿੱਚ ਵੀ ਢੇਰ ਸਾਰੇ ਨੰਬਰ ਲਓ। ਧੰਨਵਾਦ, thank you very much.